ਲਓ ਬਈ ਦੋਸਤੋ, ਬਾਈ ਗੋਖੂ ਕੋਲੇ ਪਹੁੰਚ ਗਏ ਅੱਜ ਤਪਾ ਮੰਡੀ ਤੇ ਬਾਈ ਦੀਆਂ ਪਹਿਲਾਂ ਵੀ ਤੁਸੀਂ ਵੀਡੀਓ ਨੂੰ ਬੜਾ ਪਿਆਰ ਦਿੱਤਾ ਤੇ ਅੱਜ ਬਾਈ ਦੀਆਂ ਹੋਰ ਬੱਕਰੀਆਂ ਦਿਖਾਵਾਂਗੇ, ਜਿਹੜੀਆਂ ਬਾਈ ਦੀਆਂ ਘਰੂ ਬੱਕਰੀਆਂ ਨੇ ਤੇ ਇਸ ਟਾਈਮ ਗੱਭਣਾਂ ਨੇ। ਕੱਲੀ ਕੱਲੀ ਬੱਕਰੀ ਦੀ ਬਾਈ ਤੋਂ ਲਵਾਂਗੇ ਡਿਟੇਲ ਤੇ ਆਜੋ ਕਰਦੇ ਆਂ ਗੱਲਬਾਤ ਸ਼ੁਰੂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ ਵੀਰੇ, ਬਹੁਤ ਵਧੀਆ, ਤੂੰ ਦੱਸ।
ਬਹੁਤ ਵਧੀਆ ਬਾਈ, ਕਿਵੇਂ ਆ ਜਾਨਵਰ?
ਹਾਂ ਹਾਂ, ਕਿਰਪਾ ਵਾਹਿਗੁਰੂ ਦੀ ਬਾਈ, ਜਮਾਂ ਸੈੱਟ ਆ, ਓਕੇ ਆ ਜਮਾਂ।
ਤੇ ਬਾਈ ਬਹੁਤ ਭਰਾ ਪਿਆਰ ਦਿੰਦੇ ਆ ਤੇ ਕਈ ਕਮੈਂਟ ਕਰਨ ਵਾਲੇ ਵੀ ਹੈਗੇ, ਲੱਗਣ ਵਾਲੇ ਵੀ ਹਨਾ।
ਉਹ ਚਲੋ ਕੋਈ ਨਹੀਂ, ਇਹ ਤਾਂ ਆਪਾਂ ਨੂੰ ਤਾਂ ਕਿ ਗਾਲਾਂ ਵੀ ਕਿਉਂ ਉਹਦੀਆਂ ਨਾਲ ਹੀ ਆ, ਕੋਈ ਨਹੀਂ ਕਹਿ ਲੈਣ ਦੇ।
ਹੈ ਕਈ ਕਹਿੰਦੇ ਆ ਯਾਰ, ਕਹਿੰਦੇ ਇਹਨਾਂ ਦੀਆਂ ਵੀਡੀਓ ਪਾਈ ਜਾਂਦਾ ਕਹਿੰਦੇ।
ਉਹ ਕ- ਜੇ ਕੋਈ ਗੱਲਬਾਤ ਆ ਨਾ ਜਗਮੀਤ ਫੇਰ ਹੀ ਪਾਉਣਾ, ਕੋਈ ਬਾਤ ਯਾਰ, ਉਹੀ ਲੋਕਾਂ ਦੇ ਬਾਤ ਤੈਨੂੰ ਪਤਾ ਹੀ ਹੁੰਦਾ ਸਾਰੇ।
ਹੂੰ ਹੋਰ ਵਧੀਆ ਜਾਨਵਰ ਸੈੱਟ ਆ ਬਾਈ?
ਬਹੁਤ ਵਧੀਆ ਜਗਮੀਤ। ਹਾਂ ਵੀਰੇ, ਕਿਰਪਾ ਵਾਹਿਗੁਰੂ ਦੀ, ਜਾਨਵਰ ਤਾਂ ਆਪਾਂ ਮਿਹਰ ਆ ਦਾਤੇ ਦੀ।
ਤੇ ਕਦੋਂ ਸੂਆ ਪੈ ਰਿਹਾ ਆਪਣੇ ਕੋਲੇ ਹੁਣ?
ਬਸ ਪੰਦਰਾਂ ਕੁ ਦਿਨਾਂ ਬੱਕਰੀਆਂ ਲੱਗ ਜਾਣੀਆਂ ਸੂਣ ਬਾਈ ਆਪਣੇ।
ਪੰਦਰਾਂ ਦਿਨਾਂ ਨੂੰ।
ਹਾਂ ਬੱਕਰੀਆਂ, ਹਾਂ ਹਾਂ
ਅੱਜ ਆਪਾਂ ਤੇਈ ਅਗਸਤ ਨੂੰ ਵੀਡੀਓ ਬਣਾ ਰਹੇ ਆ ਤੇ ਬਾਈ ਬੱਕਰੀਆਂ ਦਿਖਾਇਓ ਅੱਜ ਨਵੀਆਂ, ਬਹੁਤ ਭਰਾ ਕਹਿੰਦੇ ਸੀ ਬਾਈ ਦੀਆਂ ਹੋਰ ਬੱਕਰੀਆਂ ਦਿਖਾਓ, ਇਹਦੇ ਬਾਰੇ ਦੱਸਿਓ ਲੋਹੀ।
ਬਾਈ, ਇਹ ਆਪਣੇ ਘਰ ਦੀਆਂ ਬੱਕਰੀਆਂ ਇਹ।
ਠੀਕ ਆ ਬਾਈ।
ਪਹਿਲਾਂ ਇਹ ਲੋਹੀਆਂ ਬੱਕਰੀਆਂ ਨਾ ਸਾਡੇ ਪੈ- ਪਿਓ ਦਾਦਿਆਂ ਤੋਂ ਬੱਕਰੀਆਂ ਦਾ ਖੂਨ ਤੁਰਿਆ ਹੁੰਦਾ ਇਹਨਾਂ ਬੱਕਰੀਆਂ ਦਾ।
ਅੱਛਾ ਬਾਈ,
ਹਾਂ ਵੀਰੇ, ਇਹ ਆਪਣੀਆਂ ਨਾ ਗਾਂ ਬੱਕਰੀਆਂ ਨੇ, ਇਹਨਾਂ ਦੇ ਖਾਨਦਾਨ ਦੇ ਮੇਲੇ ਜਿੱਤੇ ਵੇ ਆ।
ਖਾਨਦਾਨ ਦੇ।
ਹਾਂ, ਇਹ ਬੱਕਰੀਆਂ ਇੱਧਰੋਂ ਚੱਲੀਆਂ ਸੀ ਬਾਹਰ ਦੇ ਇਲਾਕੇ ਚੋਂ।
ਅੱਛਾ ਬਾਈ,
ਹਾਂ ਬਾਈ, ਇੱਧਰੋਂ ਇਹ ਬੱਕਰੀ ਗਾਹਾਂ ਰਾਏਕੋਟ ਵਾਲੇ ਮੂਹਣੀ ਗਿਆ ਤੋਂ ਆਈਆਂ ਸੀ ਲੋਹੀਆਂ ਬੱਕ ਇਹਨਾਂ ਦੀਆਂ ਬਈ ਆਹ ਨਿਸ਼ਾਨੀਆਂ ਆਹ ਲੋਹੀਆਂ ਬੱਕਰੀਆਂ ਦਾ ਦੇਖ ਲੈ ਝਾਲਰਾਂ ਤੇ ਲੋਹੀ ਦੇਖ ਲੈ ਕਾਗਜ਼ ਵਰਗੀ ਇਹ ਬੱਕਰੀ।
ਇਹਨਾਂ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ? ਹੂੰ ਪਤਲੀ ਲੋਈ ਦੀਆਂ ਬਾਈ, ਅੱਖ ਦੇ ਲੋ ਬਾਹਰ ਨੂੰ ਪੂਰੀ ਮੋਟੀ, ਜਿਹੜੀ ਬੀਟਲ ਦੀ ਨਿਸ਼ਾਨੀ ਹੁੰਦੀ ਆ।
ਹਾਂ ਹਾਂ, ਇਹ ਬਾਈ ਉਹ ਉੱਥੋਂ ਵਾਲੇ ਨਹੀਂ ਦੱਸਦੇ ਹੁੰਦੇ, ਉੱਥੋਂ ਮਰੇਲੇ ਵਾਲਾ ਬੁੱਧੂ ਬਾਈ, ਉੱਥੋਂ ਵਾਲੇ ਬੱਕਰੀਆਂ ਚੋਂ ਇਹ ਰੱਬੋ ਵਾਲਿਆਂ ਚੋਂ ਆਹ ਬੱਕਰੀ ਦੱਸ ਲਾ।
ਹਾਂ
ਇਹ ਗਾਂ ਬੱਕਰੀਆਂ ਅਸੀਂ ਮੋਹਣੀ ਗਿਆ ਤੋਂ ਬੱਕਰਾ ਲਿਆਂਦਾ ਸੀ, ਉਹ ਬੱਕਰੀਆਂ ਤੋਂ ਬੱਕਰੀਆਂ ਤਿਆਰ ਹੋਈ ਵੀ ਐ।
ਅੱਛਾ ਅੱਛਾ
ਇਹ ਪੱਠ ਸੀ ਪਹਿਲਾਂ ਸਾਡੇ ਘਰ ਦੀ, ਹੁਣ ਤਾਂ ਪੂਰੇ ਦੰਦ ਹੋਈ ਪਿਆ ਪੱਠ।
ਠੀਕ ਹੈ। ਤੇ ਕਿੰਨੇ ਸੂਏ ਲਾ ਗਈ ਆਪਣੇ ਕੋਲੇ?
ਇਹ ਬਾਈ ਬੱਕਰੀ ਪੰਜਵੇਂ ਸੂਏ ਆ।
ਪੰਜਵੇਂ ਸੂਏ ਸੂਣਾ ਐਤਕੀ।
ਹਾਂ, ਸੂਣਾ ਗਾਂ ਇਹਦੀ ਪੱਠ ਬੈਠੀ, ਉਹ ਇਹ ਜੀ ਉਹ ਇਹ ਜਿਹੀ ਇਹਦੀ ਪੱਠ ਆ ਖਾਨਦਾਨ ਇਹ।
ਅੱਛਾ, ਆ ਇਹਦੀ ਪਾਠਾ ਲੋਹੀ ਜਮਾ ਮਾਰ ਗਈ ਆ ਹਨਾ, ਇੱਕੋ ਪ੍ਰਿੰਟ ਦੀਆਂ ਹੀ ਆ।
ਹਾਂ ਵੀਰੇ, ਹੋਰ ਵੀ ਦਿਖਾਉਂ ਤੈਨੂੰ। ਆ ਇਹਦੀ ਪੱਠ ਆ ਇਹਦੀ।
ਕਿਹੜੇ ਬੱਕਰੇ ਤੋਂ ਲਵਾਂਗਾ ਬਾਈ ਇਹ?
ਇਹ ਹੁਣ ਆਪਣੇ ਘਰ ਦੇ ਬੱਕਰੇ ਤੋਂ ਲੱਗੀਆਂ ਬਾਈ, ਪੂਰੇ ਛੋਟੇ ਤੋਂ, ਜਿਹੜਾ ਬੱਕਰੇ ਬਾਈ ਚੈਣੇ ਵਾਲੇ ਦਾ ਬੱਕਰਾ ਬਾਈ ਪੰਮੇ ਵਾਲਿਆਂ ਚੋਂ।
ਠੀਕ ਹੈ। ਲਓ ਬਾਈ, ਤੇ ਦੁੱਧ ਦਾ ਕਿੰਨਾ ਗਏ ਬੱਕਰੀ ਥੱਲੇ ਬਾਈ?
ਹਾਂ ਬਾਈ, ਦੁੱਧ ਤਾਂ ਯਾਰ ਇਸ ਖਾਨਦਾਨ ਨੇ ਧਨੌਲੇ ਆਪਣੀ ਬੱਕਰੀ ਆਈ ਸੀ ਪਹਿਲੇ ਨਾਮ ਤੇ ਕਾਲੀਆਂ ਦੇ ਰਾਜ ਵੇਲੇ।
ਅੱਛਾ।
ਹੁਣ ਤਾਂ ਕੀ ਝਾੜੂ ਵਾਲਿਆਂ ਦਾ ਕਿਹੜਾ ਭਰਾਵਾ, ਇਹ ਤਾਂ ਖੋਹਣ ਲੱਗ ਗਏ, ਦੇਣ ਦਾ ਕੀ ਆ। ਉਹਨਾਂ ਨੇ ਉਦੋਂ ਸਹੁੰ ਲੱਗੇ ਆਪਣੀ, ਉਹਨਾਂ ਨੇ ਮੇਰੀ ਬੱਕਰੀ ਆਈ ਸੀ, ਇੱਕ ਤਾਂ ਆਈ ਸੀ ਬਠਿੰਡੇ, ਇੱਕ ਆਈ ਸੀ ਧਨੌਲੇ ਕਾਲੀਆਂ ਦੇ ਰਾਜ ਵੇਲੇ।
ਹੂੰ ਅੱਛਾ
ਬਾਈ ਮਾਨ ਨਾਲ ਮੇਰੇ ਘਰੇ ਫੋਟੋ ਪਈ ਆ, ਜਿਹੜਾ ਮਾਨ ਡਾਕਟਰ ਆ ਧਨਾ ਬਰਨਾਲੇ ਦਾ, ਜਿਹਨੇ ਬਾਈਆਂ ਨੇ ਜਾਣਦਾ ਉਹਨੂੰ ਉਹ ਦੱਸੂਗਾ।
ਅੱਛਾ।
ਉਹ ਬਾਈ ਨਾਲ ਮੇਰੀ ਫੋਟੋ ਪਈ ਆ, ਉਦੋਂ ਮੇਰੀ ਬੱਕਰੀ ਆਈ ਸੀ।
ਤਾਂ ਪਹਿਲੇ ਲੋਹੀ ਬੱਕਰੀ ਇਹਨੇ ਗਾਹਾਂ ਖਾਨਦਾਨ ਚੋਂ ਬਾਸੀ ਇਹ ਤਾਂ ਉਦੋਂ
ਠੀਕ ਹੈ। ਬਹੁਤ ਭਰਾਵਾਂ ਨੂੰ ਇਹ ਵਹਿਮ ਆ ਵੀ ਗੋਖੂ ਦੀਆਂ ਬੱਕਰੀਆਂ ਥੱਲੇ ਦੁੱਧ ਹੈ ਨਹੀਂ, ਤੇ ਬਾਈ ਹੋਰੀ ਦਾ ਬਾਈ ਪਹਿਲਾਂ ਤੋਂ ਮੁਕਾਬਲੇ ਚੁਆਈ ਦੇ ਲੜਦੇ ਰਹੇ ਆ।
ਦੁੱਧ ਦਾ। ਹਾਂ, ਆ ਇਹਦੀ ਪੱਠ ਆ ਗਈ ਬਾਈ, ਆ ਦੇ ਆਹ ਆ ਗਈ, ਆ ਆ ਗਈ, ਇਹ ਛੇ ਬੱਕਰੀ ਦਾ ਹੀ ਖਾਨਦਾਨ ਆ।
ਹੂੰ। ਅੱਛਾ, ਇਹਦਾ ਖਾਨਦਾਨ ਆ ਸਾਰਾ ਇਹ।
ਆ ਫੜੀ ਬੱਕਰੀ, ਆ ਲੋਹੀ ਦਾ ਖਾਨਦਾਨ ਆ ਇਹ ਇਹਦਾ, ਤੇ ਦੋ ਪੱਠਾਂ ਦੀਆਂ ਲੋਹੀ ਦੀਆਂ ਘਰੇ ਆ।
ਠੀਕ ਹੈ। ਲਓ ਬਾਈ।
ਆ ਦੇ ਇਹ ਲੋਹੀ ਦਾ ਖਾਨਦਾਨ ਆ।
ਠੀਕ ਹੈ ਬਾਈ।
ਇਹ ਆ ਵੀ ਆਪਣੀ ਘਰ ਦੀ ਪੱਠ ਆ ਬਲੂਨ।
ਲਓ ਜੀ। ਅੱਛਾ, ਇਹ ਵੀ ਸੂਣ ਵਾਲੀ ਆ।
ਹਾਂ, ਆ ਚੋਰੀਓਂ ਲੱਗ ਗਈ ਸੀ ਬਾਈ ਬਲੂਨ ਪੱਠ, ਅਗਲਾ ਕਹਿਣ ਵਾਲੇ ਆ ਪੱਠ ਆਪਣੀ ਇਹ ਵੀ ਘਰ ਦੀ ਆ।
ਅੱਛਾ, ਲਓ ਬਾਈ ਦੇਖੋ, ਇਹ ਕਿਹੜਾ ਰੰਗ ਆ ਬਾਈ?
ਇਹ ਬਸ ਵੀਰੇ ਬੱਕਰਾ ਆਪਣੀ ਇਹਦੀ ਮਾਂ ਇਹ ਜੀ ਆ।
ਅੱਛਾ, ਭੂਰਾ ਬਦਾਮੀ ਜਿਹਾ ਰੰਗ ਆ ਹਨਾ।
ਹਾਂ, ਬੱਕਰੇ ਚੈਣੇ, ਹਾਂ ਬੱਕਰੇ ਚੈਣੇ ਵਾਲੇ ਦੀ ਆ ਇਹ, ਬੱਕਰੀ ਚੈਣੇ ਵਾਲੇ ਦੀ ਆ ਬੱਕਰੀ, ਇਹਦੀ ਮਾਂ ਹੋਈ ਜੀ ਆ ਪੂਰੀ।
ਅੱਛਾ ਬਾਈ,
ਇਹ ਪਹਿਲਾਂ ਆਇਆ ਸੀ ਜਦੋਂ ਚੈਣੇ ਵਾਲਾ ਬੱਕਰਾ ਆਇਆ ਸੀ, ਉਹ ਲਈ ਲੋਹੀ ਉਹ ਆਪਣੀ ਘਰ ਦੀ ਉਹ।
ਠੀਕ ਹੈ ਬਾਈ। ਬਾਈ ਹੁਣ ਜਿਵੇਂ ਤੁਹਾਨੂੰ ਫੋਨ ਆਉਂਦੇ ਆ, ਭਰਾਵਾਂ ਦੇ ਫੋਨ ਆਉਂਦੇ ਆ ਬੱਕਰੀਆਂ ਬਾਰੇ, ਜ਼ਿਆਦੇ ਕਿਹੜੇ ਰੰਗ ਦੇ ਬੱਚੇ ਮੰਗਦੇ ਆ ਤੁਹਾਡੇ ਕੋਲ?
ਹਾਂ, ਪੂਰੇ ਬੁੱਕ ਕਰਕੇ ਬਾਈ, ਬਾਈ ਪੰਮੇ ਵਾਲਾ ਜੋ ਕਹਿੰਦੇ ਬਾਈ ਉਹ ਇਹ ਜੀ ਲੈਣਾ ਜਿਹੜਾ ਆਪਣੇ ਕਪੂਰੇ ਆ, ਉਹ ਜਿਹੇ ਬੱਕਰੇ ਲੈਣੇ ਆ, ਬਾਹਲੇ ਫੋਨ ਆਉਂਦੇ ਆ ਬੱਕਰੇ ਵਰਗੇ।
ਭੂਰੇ। ਅੱਛਾ। ਹੂੰ। ਠੀਕ ਹੈ ਬਾਈ।
ਹਾਂ, ਲਈ ਆ ਬੱਠ
ਲਓ ਬਾਈ, ਬਾਈ ਕਈ ਭਰਾ ਕਹਿ ਦਿੰਦੇ ਆ ਵੀ ਬਾਈ ਬੱਕਰੀਆਂ ਦਿਖਾਇਆ ਕਰੋ ਹਨਾ, ਬੱਕਰੀਆਂ ਬਾਈ ਆਪਾਂ ਸਾਰੀ ਵੀਡ।
ਬਾਈ, ਆ ਵੀ ਆਪਣੇ ਘਰ ਦੀ ਆ ਪੱਠ ਜਮਾ ਆਹ।
ਲਓ ਬਾਈ ਆਹ ਦੇਖੋ, ਸੰਭਾਈ ਬੋਲਦੀ ਆ, ਫੇਰ ਵੀਡੀਓ ਪਾਉਣੇ ਆ ਬਾਈ।
ਹਾਂ ਹਾਂ, ਆ ਦੇ ਬਾਈ ਪੜਨੇ ਦਸ ਕੁ ਦਿਨਾਂ ਨੂੰ ਸੂ ਪੈਣਾ ਪੜਨੇ।
ਆਹ ਦੇਖੋ।
ਇਹਦਾ ਗਾ ਵੱਡਾ ਬੋਕ, ਇਹਦਾ ਗਾ ਉਹ ਵੱਡਾ ਬੱਕਰਾ ਜਿਹੜਾ ਬੋਕ।
ਠੀਕ ਹੈ ਬਾਈ। ਲਓ ਬਾਈ, ਆਹ ਤਾਂ ਭਲਵਾਨਾਂ ਵਰਗੀ ਬੱਕਰੀ ਆ, ਰੱਬ ਇਹਨੂੰ ਲੰਮੀਆਂ ਉਮਰਾਂ ਲਾਵੇ।
ਹਾਂ,
ਤੇ ਕਿੰਨਾ ਟਾਈਮ ਰਹਿੰਦਾ ਸੂਣ ਚ?
ਇਹਦੇ ਬਾਅਦ ਦਸ ਕੁ ਦਿਨ ਹੀ ਰਹਿੰਦੇ ਬਾਈ, ਬੱਕਰੀ ਲਾਈ ਫਿਰਦੀ ਆ।
ਠੀਕ ਆ।
ਹਾਂ, ਇਹ ਕਹੀ ਦੂਗਾ ਯਾਰ, ਹੁਣ ਅਗਲਾ ਕਹੂਗਾ ਕੰਮ ਨਹੀਂ ਝੂਠ ਮਾ।
ਕਿੰਨਵੇਂ ਸੂਏ ਆ ਬਾਈ?
ਚੌਥੇ ਪੰਜਵੇਂ ਸੂਏ ਇਹਦੇ ਬੋਕ ਹੀ ਬੋਕ ਰੱਖੇ ਇਹਦੇ ਵੱਟਦੇ, ਬੜੀ ਦੂਰ ਤੋਂ ਹੀ ਬੋਕ ਗਏ ਇਹਦੇ ਕੰਮ ਵਾਲੇ।
ਅੱਛਾ, ਦੁੱਧ ਨੂੰ ਕਿਵੇਂ ਆ ਬਾਈ ਇਹ?
ਦੁੱਧ ਦਾ ਯਾਰ ਬਾਈ ਆਪਣੇ ਘਰ ਦੀਆਂ ਖਾਨਦਾਨ ਦੀਆਂ ਪੱਠਾਂ ਇਹ, ਇਹ ਮੁੱਲ ਨਹੀਂ ਲਈਆਂ, ਇਹ ਤਾਂ ਆਪਣੀਆਂ ਪੱਠਾਂ ਚੋਂ ਪੱਠਾਂ।
ਲਓ ਜੀ, ਠੀਕ ਹੈ।
ਇੱਕ ਆ ਜਾਂਦੀ ਇਹ, ਇਹ ਆਪਣੇ ਜਮਾ ਘਰੂ ਪੱਠਾਂ।
ਲਓ ਬਈ ਇਹ ਵੀ ਦਿਖਾਈ ਯਾਰ ਲਿਆ ਕੇ।
ਹਾਂ, ਦੇ ਲਾ ਲਾ ਵਿੱਚ ਹੁਣ ਲੋਕ ਕਹਿੰਦੇ ਆ ਬਾਈ ਰਾਜੀ ਬੱਕਰੀ ਦੁੱਧ ਨਹੀਂ, ਅਸੀਂ ਮੋਟਾ ਚੰਮ ਨਹੀਂ।
ਆਹ ਦੇਖੋ ਬਈ।
ਉਹ ਜਦੋਂ ਬਾਈ ਪਾਉਣਾ ਹੀ ਨਹੀਂ ਕੁਛ, ਚੰਮ ਬੱਕਰੀ ਤੇ ਉਹੀ ਚੜ ਜੂ ਯਾਰ, ਚੜਾਉਣਾ ਬਹੁਤ
ਹੂੰ। ਬਾਈ ਤੁਸੀਂ ਕੀ ਪਾਉਣੇ ਇੰਨੀਆਂ ਰਾਜੀ ਬੱਕਰੀਆਂ ਕੀਤੀਆਂ?
ਪਾਉਣੇ ਯਾਰ। ਅਸੀਂ ਤਾਂ ਅਗਲਾ ਕਹਿੰਦਾ ਬਾਈ ਕੱਲੇ ਮੈਨੂੰ ਨਹੀਂ ਖਾਂਦੀਆਂ, ਅਗਲਾ ਕਹਿੰਦਾ ਕੁਝ ਕੁਝ ਨਹੀਂ ਛੱਡਦਾ ਮੈਂ।
ਹਾਂ ਹਾਂ।
ਸਹੁੰ ਲੱਗੇ ਜਗਮੀਤ, ਜਿਹੜੀ ਜਿਹੜੀ ਇਹਨਾਂ ਦੀ ਇੱਛਾ ਆਪਾਂ ਉਹ ਪੂਰੀ ਕਰ ਦਿੰਦੇ ਆ।
ਅੱਛਾ।
ਆ ਡਾਹਣੀ ਤੋਂ ਲਾ, ਦਾਣਿਆਂ ਤੋਂ ਲਾ, ਘਰੇ ਦੇਖਿਆ ਖੁੱਲੀਆਂ ਚ ਤੇ ਹੋਰ ਤਾਂ ਆਪਾਂ ਹੱਥੇ ਜਿਹੜਾ ਹੱਥ ਫੇਰੀ ਕਰਨੀ ਆ ਉਹ ਵੱਖ ਆਪਾਂ ਲੈ ਯਾਰ ਕਿਵੇਂ ਨਾ ਪਵੇ ਜਗਮੀਤ, ਤੇ ਆਪਾਂ ਕਿਉਂ ਨਹਾਉਣੇ ਆ ਫੇਰ ਤਾਂ ਨਹਾਓ ਹੀ ਨਾ।
ਹੂੰ। ਇਹਦਾ ਫਰਕ ਪੈਂਦਾ ਹੱਥ ਫੇਰੀ ਦਾ? ਹੂੰ। ਹਾਂ। ਅੱਛਾ।
ਮੈਂ ਨਵਾਉਣੀਆਂ ਇਹ ਹਫ਼ਤੇ ਦਾ ਬੱਕਰੀਆਂ ਨਵਾਉਣੀਆਂ, ਤੇ ਜਿਹੜਾ ਹੱਥ ਫੇਰੀ ਉਹ ਵੱਖ।
ਠੀਕ ਹੈ।
ਹੁਣ ਆਪਾਂ ਗਏ, ਤੂੰ ਇੱਕ ਦਿਨ ਨਾ ਨਾ ਦੇਖ ਲੈ ਕਿਵੇਂ ਹੋ ਜੂ ਸਰੀਰ, ਤੇ ਪਸ਼ੂ ਬੋਲਦਾ ਨਹੀਂ ਤਾਂ ਨਹੀਂ ਆਪਾਂ ਕਹਿੰਦੇ।
ਹਾਂਜੀ,
ਜੇ ਆਪਾਂ ਬੋਲ ਲਈ ਬੱਕਰੀ ਹੋਰ ਫੜ ਕੇ ਆ ਪੂਰੀ ਲਿਆ।
ਸਹੀ ਆ ਬਾਈ। ਇੱਕ ਬਾਈ ਯਾਰ ਬੱਕਰੀਆਂ ਵਾਲਾ ਤੇ ਇਲਜ਼ਾਮ ਬੜਾ ਲੱਗਦਾ, ਕਹਿੰਦੇ ਦਰਖਤ ਨਹੀਂ ਛੱਡਦੇ ਕੋਈ ਇਹ।
ਓ ਯਾਰ ਬਾਈ ਤੂੰ ਕਹੇਗਾ ਜਗਮੀਤ ਦਰਖਤ, ਅਸੀਂ ਬੰਦਾ ਇੱਥੇ ਨਾ ਲੰਘ ਸੌ ਜੀ ਦਾ ਢਿੱਡ ਵੀ ਪਾਲਦੇ ਆ। ਅਸੀਂ ਕੀ ਜੜ ਚੋਂ ਵੜਦੇ ਆ?
ਹਾਂ।
ਅਸੀਂ ਜੇ ਦਸ ਡਾਹਣੀਆਂ ਲਾ ਲਈਆਂ ਆ, ਕਿੰਨੇ ਜੀ ਸਾਨੂੰ ਸੀਸਾਂ ਦਿੰਦੇ ਆ?
ਹੂੰ
ਸਾਨੂੰ ਇੱਕ ਜਣਾ ਗਾਲ ਦਿੱਤੀ ਨਹੀਂ ਸਾਨੂੰ। ਤੇ ਆਹ ਸਾਡੇ ਨੌ, ਮੇਰਾ ਪਿਓ ਕਹਿੰਦਾ ਬਈ, ਕਹਿੰਦਾ ਪੁੱਤ ਤੇਰੇ ਨਾਂ ਦੀ ਇਹ ਮਾਲਾ ਫੇਰਦੀਆਂ ਜਦੋਂ ਰੱਜੀਆਂ ਬੈਠੀਆਂ ਹੁੰਦੀਆਂ ਨਾ ਇੱਕ ਦੂਜੀ ਨਾਲ ਬੁੱਕਲਾਂ।
ਹੂੰ
ਤੇ ਆਹ ਬੱਕਰੀ ਆਪਾਂ ਇਹਦਾ ਮੁੱਲ ਲਈਆਂ ਵੀਆਂ ਵੀਰੇ ਬੱਕਰੀਆਂ ਹੈ ਨਕਸ਼ੇ ਨਾ।
ਬਾਈ ਬਾਈ ਨੇ ਨਾ ਕਿਹਾ ਸੀ, ਕਹਿੰਦਾ ਵੀ ਇਹ ਬੱਕਰੀਆਂ ਨਹੀਂ ਪਰੀਆਂ, ਤੇ ਸਾਂਭੀਆਂ ਵੀ ਵੇਖ ਲਓ ਹੁਣ, ਆਹ ਦੇਖ ਲਓ, ਰੱਖਦਾ ਹਰ ਕੋਈ ਲੈਂਦਾ।
ਹਾਂ ਦੇਖ ਲਓ। ਤੇ ਇਹ ਨਾ ਬਾਈ ਮੇਰਾ ਪਿਓ ਕਹਿੰਦਾ ਬਈ, ਕਹਿੰਦਾ ਪੁੱਤ ਇਹ ਤੇਰੇ ਨਾਂ ਦੀ, ਮਾਂ ਪਿਓ ਦੇ ਇੱਕ ਵੇਲਾ ਤੇਰਾ ਸੁੱਖ ਮੰਗ, ਇਹ ਚੌਵੀ ਘੰਟੇ ਪਾਲੀ ਦੀ ਸੁੱਖ ਮੰਗਦੀਆਂ ਚੌਵੀ ਘੰਟੇ ਵੀ ਸਾਡਾ ਢਿੱਡ ਜੇ ਨਾ ਮੈਂ ਦਿਖਾ ਨਾ ਤੂੰ ਅੱਜ, ਤੇ ਜੇ ਨਾ ਮੈਂ ਅੱਖੀਆਂ ਬੱਕਰੀਆਂ ਮੈਨੂੰ ਦੇਖ ਕੇ ਤਾਂ ਆਪਾਂ ਕੰਮ ਛੱਡ ਦਿਆਂਗੇ ਵੀ ਕਿੱਥੇ ਗਿਆ ਸੀ, ਭੱਜ ਕੇ ਮੈਂ ਆਖਣਾ ਸਾਹਿਬ।
ਹੂੰ ਹੂੰ ਜਿਹੜਾ ਬੰਦਾ ਬਈ ਢਿੱਡ ਭਰਦਾ ਬੱਕਰੀਆਂ ਦਾ, ਫਿਰ ਕੀ ਦਿੰਦੀਆਂ ਬੱਕਰੀਆਂ ਉਹਨੂੰ?
ਹਾਂ ਬੜਾ ਕੁਛ ਦਿੰਦੀਆਂ ਯਾਰ, ਮੈਨੂੰ ਤਾਂ ਬਾਈ ਤਾਰਿਆਂ ਨਾਲ ਲਾਤਾ।
ਅੱਛਾ।
ਐਦੂ ਤਾਂ ਰੱਬ ਦਾ ਨਾਮ ਆ, ਕੀ ਨਹੀਂ ਸਭ ਕੁਛ ਆਪਣੇ ਕੋਲੇ। ਐਵੇਂ ਤਾਂ ਬਾਈ ਨਾਲ ਤਾਂ ਕੁਝ ਲੈਂਦਾ, ਮੈਂ ਕਹਾ ਮੇਰੇ ਕੋਲ ਆਹ ਵੀ ਹੋਵੇ ਤਾਂ ਵੀ ਐਂ ਤਾਂ ਯਾਰ ਢਿੱਡ ਤਾਂ ਭਰਦੇ ਹੀ ਨਹੀਂ।
ਹਾਂ, ਤਮਾ ਤਾਂ ਭਰਦੀ ਨਹੀਂ ਬਈ, ਸਹੀ ਗੱਲ ਆ।
ਤਾਂ ਮੈਂ ਮੈਂ ਅੱਜ ਦੀ ਬਹੁਤ ਵਧੀਆ ਆਪਾਂ ਨੂੰ ਉਹ ਆ
ਹੁਣ ਬਾਈ ਕੋਈ ਐ ਨਾ ਕਹਿ ਦਿਓ ਵੀ ਵੀਡੀਓ ਕਰਕੇ ਇਹਨਾਂ ਨੇ ਰਜਾਈਆਂ ਵੀ ਪਾਣੀ ਪਿਆਇਆ। ਇਹ ਬਾਈ ਚਮੜੀ ਦੱਸਦੀ ਆ, ਜਦੋਂ ਮਰਜ਼ੀ ਆ ਕੇ ਵੇਖ ਲਿਓ।
ਹਾਂ ਆਹ ਦੇਖ ਲੈ, ਇਹ ਆਪਣੇ ਘਰ ਦੀਆਂ ਬੱਕਰੀਆਂ। ਉਹ ਜਿਹੜੀ ਬੱਕਰੀ ਉਹ ਫੜ ਕੇ ਲਿਆ, ਉਹ ਵੱਡੀ ਪੂਰੀ ਸਾਰੇ ਦੋ ਬੱਕਰੀਆਂ ਮੇਰੇ ਕੋਲੇ ਵੀਰੇ ਸੱਠ ਆ ਬੱਕਰੀਆਂ ਵੱਡੀਆਂ ਵੱਡੀਆਂ ਪੱਠਾਂ ਤੋਂ ਬਿਨਾਂ ਜਮਾ ਜਮਾ ਇੱਕ ਜੋੜ ਦੇ ਜਿਵੇਂ ਆਹ ਬੱਕਰੀਆਂ ਖੜੇ
ਬਾਈ ਕਿੰਨੀਆਂ ਬੱਕਰੀਆਂ ਵੱਡੀਆਂ ਆਪਣੇ ਕੋਲੇ ਸਾਰੀਆਂ? ਸੱਠ ਆ ਪੂਰੀਆਂ ਸਵੈਣ ਸਵੈਣ। ਲਓ ਬਾਈ, ਤੇ ਹੁਣ ਬਾਈ ਛਪਾਰ ਦੇ ਮੇਲੇ ਦੀ ਤਿਆਰੀ ਆ ਫਿਰ?
ਤੇ ਲੈ ਆਹ ਤਿਆਰੀ ਚੱਲਾਂਗੇ।
ਹੈਂ?
ਆਹ ਤਿਆਰੀ ਮਾਰੀ ਲਾਈ, ਜਿਵੇਂ ਜਿਵੇਂ ਕਬੱਡੀ ਵਾਲੇ ਮੁੰਡਿਆਂ ਦੀ ਤਿਆਰੀ ਹੁੰਦੀ ਆ ਤੇ ਮੈਚ, ਤੇ ਸਾਡੀ ਵੀ ਉਵੇਂ ਤਿਆਰੀ ਆ।
ਹਾਂ, ਜਿਵੇਂ ਟੂਰਨਾਮੈਂਟਾਂ ਤੋਂ ਪਹਿਲਾਂ ਕੈਂਪ ਲਾਉਂਦੇ ਆ ਮੁੰਡੇ।
ਕੈਂਪ ਲਾਉਨੇ ਆ, ਹਾਂ ਸਾਡਾ ਵੀ ਕੈਂਪ ਆਹ ਦੇਖ ਲੈ ਬੱਕਰੀਆਂ,
ਹਾਂ, ਅੱਛਾ,
ਕੈਂਪ ਲੱਗਿਆ ਹੋਇਆ ਦੇਖ ਲੈ ਕਿਤੇ। ਅਗਲਾ
ਕਹਿਣੇ ਦਾ ਕਲੰਪ ਲੱਗਿਆ ਹੋਇਆ
ਬਾਈ ਅਗਲਾ ਕਹਿੰਦਾ ਪਾਂ ਦੇ ਇਲਾਕੇ 'ਚ ਉਧਰ ਜਾ ਕੇ ਭਿੜਨਾ ਬਹੁਤ ਖਾਲਾ ਜੀ ਦਾ ਵਾੜਾ ਨਹੀਂ, ਉਧਰ ਪਹਿਲੀ ਦੌੜ ਤੇ ਬੱਕਰੀਆਂ ਮੰਨੀਆਂ ਹੋਈਆਂ ਲੋਕਾਂ ਦੀਆਂ।
ਆ ਲਓ ਜੀ। ਹਾਂ, ਉਧਰ ਮਹਾਰਥੀ ਬੈਠੇ ਆ ਬੱਕਰੀਆਂ ਦੇ।
ਹਾਂ ਉੱਥੇ ਪਰ ਵੀ ਮੇਰੀਆਂ ਬੱਕਰੀਆਂ ਗਈਆਂ ਜੀ, ਸਾਰਾ ਮੇਲਾ ਕਹਿੰਦਾ ਸੀ ਲਈ ਆ ਲਿਆ ਚਿੱਟੇ ਮੂੰਹ ਵਾਲੀ ਘੋੜੀ ਲਿਆ
ਦਸ ਰੁਪਏ ਉਹ ਖੀਰਾ।
ਹੂੰ ਬਾਈ ਹੁਣ ਕੀ ਖੁਰਾਕ ਪੈਂਦੀ ਇਹਨਾਂ ਨੂੰ, ਮਾੜਾ ਦੱਸਿਓ ਡਿਟੇਲ ਨਾਲ।
ਆ ਦੇ ਖੜੀ। ਹੁਣ ਬਾਈ ਇਹਨਾਂ ਨੂੰ ਬਾਈ ਹੁਣ ਤਾਂ ਇਹ ਚੌਕਰ ਤੇ ਮੱਕੀ ਬਾਈ ਆਪਣੀ ਦਫਾੜ ਕਰਾਈ ਵੀ ਆ ਮੱਕੀ ਤੇ ਚੌਕਰ ਇਕੱਠਾ ਦਸ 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 ਪੰਦਰਾਂ।
ਅੱਛਾ। ਹੂੰ
ਆਹ ਦੇਖ ਲੈ ਬਾਈ ਉਧਰ ਹੋ ਗਏ।
ਇੱਕ ਬਾਈ ਆਹ ਦੱਸੀ ਮਾੜਾ ਜਿਹਾ ਪਹਿਲਾਂ, ਜਿਹੜਾ ਬੱਕਰੀ ਦੇ ਪਿੰਡੇ ਤੇ ਆਹ ਦਾਗ ਹੁੰਦਾ, ਨਿਸ਼ਾਨ ਹੁੰਦਾ, ਇਹ ਕੀ ਹੁੰਦਾ ਬਾਈ?
ਹਾਂ ਬਾਈ ਇਹ ਬਾਈ ਲਸਣ, ਇਹ ਇਹਦੇ ਗਾਹਾਂ ਪਿਓ ਦੇ ਸੀ ਖਾਨਦਾਨ ਤੋਂ ਸੀ ਇਹ ਬੱਕਰੀ।
ਅੱਛਾ,
ਲਸਣ ਆਪਦੇ ਖਾਨਦਾਨ ਦੇ ਮਾੜਾ ਜਿਹਾ ਦਾਗ ਕੱਢੇ ਤੇ ਕੱਢੂਗੀ ਕੱਢੂਗੀ।
ਇਹਨੂੰ ਲਸਣ ਕਹਿੰਦੇ ਆ।
ਹਾਂ ਇਹ ਆਪਦੇ ਖਾਨਦਾਨ ਦੀ ਨਿਸ਼ਾਨੀ ਆਹ ਬੱਕਰੀ ਆ ਬਾਈ, ਇਹਨੂੰ ਘੋੜੀ ਕਹਿੰਦੇ ਤੇ ਤੋਰ ਵੀ ਇਹਦੀ ਭਲਵਾਨ ਵਰਗੀ ਆ, ਤੈਨੂੰ ਮੈਂ ਦਿਖਾਉਣਾ ਪੱਟ ਆ ਦੂਜੇ ਸੁੰਦੀ ਆ
ਲਓ ਬਈ ਦੇਖੋ।
ਹੀਰੇ ਖਵਾਈ ਦੇ ਦਸ ਦਸ ਰੁਪਏ ਕਿਲੋ ਵਾਲੇ।
ਲਓ ਬਾਈ, ਦੁਨੀਆ ਫੈਨ ਐਵੇਂ ਨਹੀਂ ਗੋਖੂ ਦੀ ਬਾਈ।
ਹਾਂ ਆ ਦੇ, ਤੂੰ ਐ ਦੇਖ ਲੈ ਬਾਈ, ਦਿਖਾ ਦੇ ਸਾ ਜੋੜ ਮੇਲ ਮੇਲ ਰੱਖਿਆ ਵਿਆ ਬੱਕਰੀਆਂ ਦਾ,
ਆਹ ਦੇਖੋ, ਹਾਂ ਆਹ ਦੇਖੋ ਬਾਈ,
ਕੋਈ ਤੈਨੂੰ ਪੱਕੀ ਦੀ ਨਿਸ਼ਾਨ ਆਉਣੀ ਤੇ ਦੂਜੀ ਦੀ।
ਹਜੇ ਤਾਂ ਬਾਈ ਸ਼ੁਰੂਆਤ ਹੀ ਹੋਈ ਆ, ਆਉਣ ਵਾਲੇ ਦੋ ਸਾਲਾਂ 'ਚ ਵੇਖਿਓ ਗੱਲਾਂ ਹੋਰ ਹੋਣਗੀਆਂ।
ਹਾਂ ਹਾਂ ਘਰੇ ਖੜੀਆਂ ਗਈਆਂ। ਆਹ ਬੱਕਰੀ ਇਹਦੇ ਕੋਲ ਆ,
ਹੀਰੇ ਖਵਾਈ ਨੇ ਦਸ ਦਸ ਰੁਪਏ ਵਾਲੇ ਕਿਲੋ।
ਇਹਦਾ ਮੋਦੀ ਬੱਚਾ।
ਆ ਦੇ। ਹਾਂ ਬਾਈ ਚੈਣੇ ਕੋਲੇ ਇਹ ਜਾਂਦੀ ਆ ਹੀਰੇ
ਆਹ ਦੇਖੋ ਬਾਈ, ਜਿਹੜਾ ਚੈਣੇ ਕੋਲੇ ਬਰੀਡਰ ਤਿਆਰ ਹੋ ਰਿਹਾ ਨਾ ਮੋਦੀ, ਇਹ ਬੱਕਰੀ ਦਾ ਬੱਚਾ ਤੇ ਉਹ ਬੱਕਰੀ ਨੇ ਗੱਲਾਂ ਕਰਾਉਣੀਆਂ ਬਈ ਆਉਣ ਵਾਲੇ ਟਾਈਮ 'ਚ।
ਇਹਦਾ ਗਾ ਕਰਾਉਣ। ਇਹ ਭਾਗੀ ਕਹਿਣਾ ਚੋਂ ਬਾਈ, ਜਿਹਦਾ ਨਾਂ ਚੱਲਦਾ ਜੇ ਤੂੰ ਪੰਜ ਸੱਤ ਸਾਲ ਪਹਿਲਾਂ।
ਲਓ ਬਈ, ਹੁਣ ਇਹਨੇ ਸੂਈ ਹੈ ਦੁਬਾਰੇ,
ਹਾਂ ਬਾਈ, ਇਹਦੀ ਪੱਠਾਂ ਬੈਠੀਆਂ ਘਰੇ।
ਪੱਠਾਂ ਦਿੱਤੀਆਂ ਐਤਕੀ।
ਹਾਂ ਬਾਈ, ਪੱਠਾਂ ਆਈਆਂ ਘਰੇ।
ਲਓ ਬਈ,
ਹਾਂ ਆਹ ਪੱਠਾਂ ਬਾਈ ਪੰਮੇ ਵਾਲਿਆਂ ਚੋਂ, ਜਿਹੜੇ ਲੋਕ ਕਹਿੰਦੇ ਮੋਟੀ ਲੂਈ ਵਾਲਿਆਂ ਲਈ ਪੱਠਾਂ ਦੇ।
ਆਹ ਦੇਖੋ ਬਈ, ਲੂੰਗਾ ਕਰੋ ਚੈੱਕ, ਸ਼ੋਅ ਕੁਆਲਿਟੀ ਵਾਲੀ ਪੱਠ ਆ।
ਦੇਖ ਆਹ ਦੇ, ਆਹ ਦੇਖ ਲੈ, ਕਿਸੇ ਕਿਸੇ ਦੇ ਲੈਣ ਤੇ ਨਹੀਂ
ਹੀਰੇ ਖਵਾਈ ਨੇ ਦਸ ਦਸ ਰੁਪਏ ਵਾਲੇ।
ਹਾਂ ਠੀਕ,
ਮਾਰੀ। ਦੇਖ ਵੀ ਇੱਕ ਲਿਆ ਕੇ ਯਾਰ ਬਾਈ ਨੇ ਮੂਹਰੇ ਕਰਤੀ ਫੜੀ ਆਓ ਪੱਠਾਂ ਲਿਆ ਫਾੜਾ ਵੀ।
ਦੇਖੋ ਬਈ ਬੱਕਰੀਆਂ ਬਾਈ ਦੀ ਪਲਾਈ ਬਹੁਤ ਆ ਬਾਈ।
ਇਹ ਬਾਈ
ਯਾਰ ਕਹਿਣਾ ਤਾਂ ਨਹੀਂ ਚਾਹੀਦਾ, ਲੋਕਾਂ ਕੋਲੇ ਖੱਸੀ ਬੱਕਰੇ ਨਹੀਂ ਇਹੋ ਜਿਹੇ ਹਨਾ।
ਬਾਈ ਫਿਰ ਮੇਰੇ 'ਚ ਵੀ ਆ ਸਾਉਣ ਦਾ ਮਹੀਨਾ ਦਸ ਕਿਲੋ ਵਜਨ ਘਟ ਗਿਆ।
ਅੱਛਾ
ਲੋਕ ਭੱਜ ਕੇ ਘਟਾਉਂਦੇ, ਆਪਾਂ ਇਹਨਾਂ ਨੇ ਘਟਾਤਾ
ਠੀਕ ਹੈ।
ਇਹਨਾਂ ਦੀ ਤੜਕੇ। ਆਹ ਦੇਖ ਲੈ ਮੇਮਣੀਆਂ, ਇਹ ਬਾਈ ਪੰਮੇ ਵਾਲਿਆਂ ਚੋਂ ਆ।
ਅੱਛਾ ਬਾਈ, ਆਹ ਕਰੋ ਚੈੱਕ ਬਾਈ,
ਦੇਖ ਇਹਨਾਂ ਬੱਕਰੀਆਂ ਤੇ ਹਾਂ ਹਾਂ ਬਾਈ, ਜਿਵੇਂ ਪਾਕਿਸਤਾਨੀ ਕਹਿੰਦੇ ਨਾ ਸ਼ਾਹੀ ਨਸਲ ਦੇਖ ਉਹ।
ਸਾਹੀਵਾਲ।
ਹਾਂ ਸ਼ਾਹੀ ਵਾਲਾ ਇਹਨੇ ਕਰੀਆਂ ਸੀ ਰਜਾਈਆਂ ਖਰਾਬ ਦੋ ਤਿੰਨ।
ਆਹ ਲਓ ਜੀ, ਕਰੋ ਚੈੱਕ। ਅੱਛਾ ਅੱਛਾ,
ਇਹਦੇ ਜੇ ਕੋਈ ਦੀਲਾ ਸੀ, ਅਸੀਂ ਐਵੇਂ ਨੀ ਰਜਾਈਆਂ ਚ ਪਾਈਏ।
ਬਾਲੇ ਬੰਦੇ ਯਕੀਨ ਨਹੀਂ ਮੰਨਦੇ ਇਹ ਗੱਲਾਂ ਦਾ, ਕਹਿੰਦੇ ਰਜਾਈਆਂ 'ਚ ਬੱਕਰੀਆਂ।
ਫੰਡਰਾ ਦੇਖੀ ਬਾਈ ਥੱਲਿਓਂ ਜਿੱਤੇ ਝੋਲੀ ਦੇਖ ਪੜਦੀ ਹਜੇ ਦੇਖ।
ਹੂੰ ਬਾਈ, ਕਈ ਭਰਾ ਯਕੀਨ ਨਹੀਂ ਕਰਦੇ, ਕਹਿੰਦੇ ਰਜਾਈਆਂ 'ਚ ਕੌਣ ਬੱਕਰੀਆਂ ਵਾੜਦਾ ਐਵੇਂ ਗੱਲਾਂ ਮਾਰ।
ਓ ਬਾ ਬਾਈ, ਇਹ ਅਸੀਂ ਮੈਂ ਕਹਿੰਦਾ ਹਜ਼ਾਰ ਰਜਾਈ ਲੈ ਲਾਂਗੇ ਤਾਂ ਬੱਚਾ ਵੇਚ ਕੇ।
ਅੱਛਾ
ਜਾ ਯਾਰ ਦੇਖ, ਮੈਨੂੰ ਐਂ ਤਾਂ ਦੱਸਦੇ ਲੋਕਾਂ ਨੇ ਬੱਕਰਿਆਂ ਦੇ ਮੂੰਹ ਹੁੰਦੇ ਐਵੇਂ ਤੇ ਆਪਣੀਆਂ ਪੱਠਾਂ ਦੇ ਮੂੰਹ ਆ।
ਹਾਂ, ਕਿੰਨੇ ਟਾਈਮ ਦੀ ਹੋ ਗਈ ਇਹ ਬਾਈ?
ਇਹ ਬਾਈ ਦੋ ਦੰਦ ਹੋ ਗਈ ਪੱਠ।
ਲਵਾਈ ਨਹੀਂ ਹਜੇ?
ਲੈ ਜਾ ਯਾਰ, ਆਪਾਂ ਲਵਾਵਾਂਗੇ। ਆ ਦੇ ਆ ਆ ਉਹਦੀ ਆ ਜਿਹੜੀ ਨੂੰ ਘੋੜੀ ਕਹਿੰਦੇ ਆ। ਆ ਦੇ ਬਈ ਆ ਨਾ ਮਾਰ ਗਿਆ ਨਸਕਾ, ਉਹ ਦੇਖ ਉਹ ਜਮਾ।
ਇਹ ਕਿਹੜੇ ਬੱਕਰੇ ਦੀ ਹੈ ਬਾਈ?
ਇਹ ਬਾਈ ਚੈਣੇ ਵਾਲੇ ਦਿਖਾਦਾ, ਇਹ ਤਾਂ ਆ ਵੀ ਪੱਟ ਚੈਣੇ ਵਾਲੇ ਦੀ।
ਅੱਛਾ ਬਾਈ, ਆ ਬਾਈ ਪੰਮੇ ਕੋਲੇ ਜਿਹੜੀਆਂ ਬੱਕਰੀਆਂ ਹੁੰਦੀਆਂ ਸੀ ਉਹ ਰੰਗ ਆ ਬਾਈ, ਇਹ ਜਮਾਂ ਸ਼ੇਰਾ ਰੰਗ ਆ ਹਨਾ।
ਹਾਂ ਸ਼ੇਰ ਇਹ ਬਾਈ ਕੋਲੇ ਵੀ ਇੱਕ।
ਠੀਕ ਹੈ ਬਾਈ। ਲਓ ਬਾਈ, ਜਿਹੜੀਆਂ ਤੁਹਾਡੇ ਪਿੱਛੇ ਖੜੀਆਂ ਇਹਨੂੰ ਪਰੇ ਕਰ ਦਿਓ ਬਾਈ, ਜਗ੍ਹਾ ਜੀ ਬਣ ਜੂ। ਬੱਕਰੀ ਬਾਈ ਕੋਲੇ ਇੱਕ ਤੋਂ ਇੱਕ ਬਾਈ ਚੰਗੀ ਤੋਂ ਚੰਗੀ ਆ, ਤੇ ਐਵੇਂ ਨਹੀਂ ਬੱਚੇ ਵਿਕਦੇ ਬਾਈ।
ਹਾਂ
ਜਦੋਂ ਆਪਾਂ ਦੱਸਦੇ ਆ, ਜਿਵੇਂ ਤੁਸੀਂ ਹੁਣ ਵੀਡੀਓ ਪਾਈ ਸੀ ਵੀ ਪੱਠਾਂ ਪੱਠਾਂ ਦਾ ਪੰਜਾਹ ਪੰਜਾਹ ਹਜ਼ਾਰ ਲੱਗ ਗਿਆ, ਬੰਦੇ ਯਕੀਨ ਨਹੀਂ ਕਰਦੇ ਯਾਰ।
ਇਹਦੇ ਨਾਲ। ਹਾਂ ਬਾਈ ਯਾਰ ਉਹ ਤਾਂ ਨਾ ਮੈਂ ਤੂੰ ਚੱਲ ਮੇਰਾ ਤੇਰੇ ਨੂੰ ਫੋਨ ਕਰਨਾ ਸੀ ਨਾ ਇੱਕ ਬੰਦੇ ਨੇ ਬੈਂਕ 'ਚ ਲੱਗਿਆ ਹੋਇਆ ਵੀ ਪੱਠ ਲੈਣੀ ਤਾਂ ਉਹੀ ਲੈਣੀ ਆ।
ਹਾਂ ਕਰਿਆ ਸੀ,
ਮੈਂ ਕਿਹਾ ਬਾਈ ਐ ਨਹੀਂ ਮੈਂ ਦਿੰਦਾ।
ਸਹੀ ਗੱਲ ਆ ਬਈ।
ਆਹ ਨਾ ਬਾਈ ਇੱਕ ਚੱਕਾਂ ਤੋਂ ਬਾਈ ਗੋਲਟੀ ਗਿਆ ਹੋਇਆ ਬਾਹਰ, ਇਹ ਉਹਦੇ ਖਾਨਦਾਨ ਦੇ ਘਰ ਦੀ ਪੱਠ ਆ ਇਹ ਜਮਾ।
ਹਾਂ
ਇਹ ਆਪਾਂ ਇੱਕ ਇਹਦੇ ਨਾਲ ਜੋੜੀ ਰਹੀ ਸੀ ਬਾਈ ਚੈਣੇ ਨੇ ਦਵਾਈ ਸੀ, ਕਹਿੰਦਾ ਤੈਨੂੰ ਨਿਸ਼ਾਨੀ ਦਵਾਵਾਂ, ਉਹ ਆ ਜਾ, ਤੇ ਉਹਨੇ ਦਵਾਈਆਂ ਸੀ, ਹੈ ਨਿਸ਼ਾਨੀ ਗਈ।
ਅੱਛਾ ਬਾਈ, ਅੱਛਾ ਇਹ ਫਿਰ ਰਿਜ਼ਲਟ ਕਿਹੋ ਜਿਹਾ ਕੱਢਿਆ ਨੇ?
ਮੈਂ ਕਹਿੰਦਾ ਬਾਈ ਘਰੇ ਪੱਠ ਇਹਦੀ ਆ ਮਹੀਨਾ ਰਹਿ ਗਿਆ ਸੂਣ ਦਾ ਵੀਹ ਦਿਨ, ਤੇ ਪੱਠ ਅਜੇ ਵੀ ਧਾਰਾਂ ਦਿੰਦੀ ਆ।
ਲਓ ਬਾਈ ਦੇਖੋ, ਘੁਲੀ ਪਈ ਆ ਪੂਰੀ।
ਇਹ ਜਿਹਾ ਕਿਤੇ ਅਸਲੀ ਮਿਲਦੇ ਆ। ਹਾਂ ਨਾਲੇ
ਬਾਲੇ ਬੰਦਿਆਂ ਨੂੰ ਇਹ ਵਹਿਮ ਸੀ ਵੀ ਇਹ ਨੀਵਾਂ ਫੋਨ ਕਰਕੇ ਬਣਾਉਂਦੇ ਆ, ਹੁਣ ਸਾਡਾ ਫੋਨ ਬਈ ਬੱਕਰੀਆਂ ਤੋਂ ਉੱਚਾ ਹੀ ਆ।
ਹਾਂ ਉੱਚਾ ਹੀ ਆ, ਉਹ ਵੀ ਦੱਸ ਦੇ।
ਜਿਹੜੀ ਚੀਜ਼ ਨੇ ਦਿਖਣਾ ਉਹਨੇ ਦਿਖਣਾ ਹੀ ਆ।
ਲਓ ਜੀ,
ਆ ਬਾਈ ਇਹ ਇਹ ਪੱਠ ਵੀ ਚੀਨੀ ਆਪਣੇ ਘਰ ਦੀ ਆ, ਮੱਖੀ ਚੀਨੀ।
ਇਹ ਆ ਗਈ ਮੱਖੀ ਚੀਨੀ।
ਜਿਵੇਂ ਬਾਈ ਕਹਿਣਾ ਸੀ ਕਹਿੰਦਾ ਲਹਿਦਾ ਰੰਗ ਕਰਨਾ, ਇਹ ਨਹੀਂ ਕਰਨਾ, ਹੁਣ ਇਹਦੀ ਉਹ ਛੱਡੂ ਯਾਰ।
ਸਹੀ ਗੱਲ।
ਬਾਈ ਕੱਲਾ ਬੱਕਰੀ ਚਾਰਨੀ ਨਹੀਂ, ਪੜ੍ਹਾਈ ਕਰਦਾ ਇਹਨਾਂ ਮਗਰ।
ਹੂੰ, ਠੀਕ ਹੈ।
ਉਹ ਅਗਲਾ ਪੁੱਛੂ ਕੀ ਇਹ ਇਹ ਐਂ ਪੜ੍ਹਾਈ ਕਰਦਾ ਵੀ ਕਿਹੜੀ ਤੇ ਕਿਹੜਾ ਛੱਡ ਕੇ ਕੀ ਰਿਜ਼ਲਟ ਲੈਣਾ ਤੇ ਕਿਹੜੀ ਤੇ ਕਿਹੜਾ।
ਹਾਂ, ਅੱਛਾ, ਜਿਵੇਂ ਬਾਈ ਪੰਮੇ ਨੇ ਕਿਹਾ ਜੋੜੀਆਂ ਬਣਾਉਣੀਆਂ।
ਹਾਂ ਆ ਦੇਖ ਇਹਦਾ ਬੱਕਰਾ ਜਦੋਂ ਇਹਦੀ ਇੱਕ ਲਈ ਇਹਦੇ ਨਾਲ ਦੀ ਇਹਦੀ ਭੈਣ ਉਹਦੇ ਆ ਦੇ।
ਬਾਈ ਇੰਨੇ ਨਗਾਂ ਚੋਂ ਸਿਆਣ ਦੇ ਕਿਵੇਂ ਬੱਕਰੀਆਂ ਵੀ ਆਹ ਕਿਹੜੀ?
ਹਾਏ ਹਾਏ ਸਿਆਣ ਸਿਆਣ ਤਾਂ ਯਾਰ ਕਦੇ ਗਿਣੀਆਂ ਨਹੀਂ ਮੈਂ ਤੇ ਕਿਤੇ ਗਿਣ ਕੇ ਰੱਖੀਆਂ ਨਹੀਂ। ਜਿਹੜੀ ਅਸਲੀ ਮਾਂ ਉਹ ਕਦੇ ਪੁੱਤਾਂ ਨਾਲ ਰਾਜਦੀ ਆ, ਚਾਹੇ ਵੀਹ ਪੁੱਤ ਹੋ ਜਾਣ ਤੇ ਤਾਂ ਵੀ ਮਾਂ ਕਹੂਗੀ।
ਹਾਂ,
ਜੇ ਕੋਈ ਮੰਗ ਲੇ ਨਾ ਵੀ ਇੱਕ ਮੁੰਡਾ ਮੈਨੂੰ ਦੇ ਦੇ ਝੋਲੀ, ਕਹੂਗੀ ਲੈ ਕਿਉਂ ਪਾ ਦਿਆਂ। ਇਹ ਉਹ ਚੀਜ਼ਾਂ ਉਹਨਾਂ ਚ ਜਿਹੜਾ ਅਸਲੀ ਪਾਲੀ ਆ ਉਹ ਕਿਤੇ ਪਤੰਦਰਾ ਵਿੱਚ ਲੋਕ ਨਾ ਜੇ ਬੱਕਰੀਆਂ ਉਹ ਯਾਰ ਦਸ ਕੇ ਵੇਚਦੇ ਆ, ਤੰਗ ਕਰਦੀਆਂ, ਤੇ ਮੈਨੂੰ ਹਜੇ ਵੀ ਥੋੜੀਆਂ ਲੱਗਦੀਆਂ ਵੀ ਯਾਰ ਬੱਕਰੀਆਂ ਥੋੜੀਆਂ।
ਹੂੰ ਹੂੰ,
ਅਗਲਾ ਕਹਿੰਦਾ ਕਿੰਨੀਆਂ, ਮੈਂ ਕਹਿੰਦਾ ਮੈਨੂੰ ਤਾਂ ਲਾਰਾ ਜਿਹਾ ਤੱਕ ਆ ਵੀ ਉੱਥੋਂ ਤਾਈਂ ਆ, ਮੈਂ ਕਿਤੇ ਗਿਣ ਕੇ ਨਹੀਂ ਜਾ ਰਹੀਆਂ, ਤੱਕ ਨਹੀਂ ਆ ਬੱਕਰੀਆਂ ਸੱਠ ਪੈਣ ਤੋਂ ਬੱਕਰੀਆਂ।
ਠੀਕ ਹੈ। ਲਓ ਬਾਈ, ਆ ਵੀ ਸੂਣ ਵਾਲੀ ਆ ਬਾਈ।
ਬਾਈ ਗੱਭਣ ਆ ਇਹ ਬੱਕਰੀ ਬਾਈ ਮੁੱਲ ਲਈ ਆਪਾਂ
ਠੀਕ ਆ, ਇਹ ਬਾਈ ਦਿਲਬਰ ਵਾਲੀ ਆ ਗਈ ਜਿਹੜੀ ਉਹ।
ਬਾਈ ਦਿਲਬਰ ਵਾਲੀ। ਇਹ ਬੱਕਰੀ ਨੇ ਕੋਈ ਨਹੀਂ ਸੂਣ ਦੇ।
ਠੀਕ ਹੈ ਬਾਈ, ਘੁਲ ਗਈ ਬਾਈ ਪਾਠੇ।
ਹਾਂ ਬਾਈ ਜਿੰਨੇ ਪੈਸੇ ਦੀ ਲਈ ਆ ਉਹਨੇ ਪੈਸੇ ਦਾ ਬੱਚਾ ਇਹਦੇ ਅੰਦਰ, ਸੁੱਖ ਸਾਂਦ ਨਾ ਛੁਪੇ।
ਲਓ, ਹਾਂ, ਅੱਛਾ,
ਤੈਨੂੰ ਸੱਦੂਗਾ ਜਿੱਦੇ ਦਾ ਬੱਚਾ ਵੇਚਿਆ ਤੇ ਦਿੱਤਾ ਕਿਸੇ ਵੀਰ ਨੂੰ।
ਠੀਕ ਹੈ ਬਾਈ, ਗੱਲਾਂ ਹੋਣਗੀਆਂ ਬਾਈ।
ਹਾਂ ਹੋਣਗੀਆਂ ਸਾਹਿਬ ਦੇ ਡੇਰੇ ਇੱਥੇ ਹੀ ਹੋਣਗੀਆਂ, ਇੱਥੇ ਡੇਰੇ ਗੱਲਾਂ ਆ ਵੀ ਆਹ ਪੱਠ ਆਪਣੀ ਘਰ ਦੀ ਆ ਬਾਈ।
ਠੀਕ ਹੈ ਬਾਈ। ਬਾਈ ਤੁਹਾਡੀ ਸੰਭਾਈ 'ਚ ਕੀ ਫਰਕ ਹੁੰਦਾ? ਕਈ ਵਾਰੀ ਬੰਦਾ ਨਵਾਂ ਲੈ ਜਾਂਦਾ ਬੱਚਾ ਜਾਂ ਬੱਕਰੀ, ਘਰੇ ਆ ਕੇ ਜੀ ਨਹੀਂ ਲਾਉਂਦਾ, ਤੁਸੀਂ ਕੀ ਖਵਾਉਣੇ ਹੋ ਇਹੋ ਜਿਹਾ?
ਬਾਈ ਆ ਇੱਧਰ ਜਾ, ਜਿਹਨੇ ਚੱਕ ਲਈ ਯਾਰਾਂ ਦੀ ਡਲੀ ਲੂਣ ਦੀ ਖਾਂਦੀ ਨਹੀਂ ਮਖਾਣੇ ਮਾਹੀ ਦੇ, ਜਿਹਨੇ ਆਹ ਖਾ ਗਈਆਂ ਨਾ ਮੇਰੀ, ਉਹ ਦੂਜੇ ਪਾਸੇ ਨਹੀਂ ਬੱਕਰੀ ਫਿਰ ਜੀ ਨਹੀਂ ਲਾਉਂਦੀ ਹੈਂ।
ਠੀਕ ਹੈ।
ਜਿਹਨੇ ਯਾਰ ਮੇਰੀ ਗੱਲ ਸੁਣ ਤਾਲੀ, ਹੁਣ ਅੱਜ ਲਾ ਲਾ ਆਪਾਂ ਧੀ ਪੁੱਤ ਆ, ਬਗਾਨੇ ਥਾਂ ਜਾ ਕੇ ਤਾਂ ਸਹੀ ਤਾਂ ਧੀ ਵੀ ਨਹੀਂ ਜੀ ਲਾਉਂਦੀ ਹੈਂ, ਚਾਹੇ ਲੱਖ ਨਾ ਕੰਮ ਲਾਉਣ ਤੇ ਤਾਂ ਵੀ ਯਾਰ ਮਾਂ ਪਿਓ ਨਾਲ ਮੋਹ ਤੋੜ, ਤੇ ਉਹੀ ਹਾਲ ਹੈ ਇਹਨਾਂ ਦਾ।
ਹੂੰ, ਹਾਂ,
ਇਹ ਤਲੀਆਂ ਤੇ ਚੋਕ ਚਕਾ ਕੇ ਪਾਲੀਆਂ ਮੇਰੀਆਂ, ਤੇ ਕਿਵੇਂ ਜੀ ਲਾ ਲੈਣੀਆਂ।
ਠੀਕ ਹੈ। ਅੱਛਾ,
ਬੜੇ ਭਰਾਵਾਂ ਨੇ ਕਿਹਾ ਯਾਰ ਰੋਣ ਲੱਗ ਜਾਂਦੀਆਂ ਇਹ, ਖੁਦ ਚੈਣੇ ਨੂੰ ਦਿੱਤੀਆਂ ਸੀ ਮੈਂ ਜੋੜੀ ਬੱਕਰੀਆਂ, ਕੋਲੇ ਫਿਰਦਾ ਚੈਣਾ, ਤੇ ਮੈਨੂੰ ਐ ਕਹਿੰਦਾ ਵੇਚਤੀਆਂ ਸੀ ਉਹਨੇ, ਕਹਿੰਦਾ ਉਹ ਅੱਖਾਂ ਚੋਂ ਇੰਝੂ ਨਹੀਂ ਸਿੱਟਣੋਂ ਹਟਦੀਆਂ, ਕਹਿੰਦਾ ਮੈਂ ਵੀ ਮਿੱਠਾ ਪਾਣੀ।
ਹੂੰ, ਹਾਂ, ਸਹੀ ਗੱਲ, ਉਧਰ ਹੀ ਆਂਦਾ ਜਾਨਵਰ ਹਨਾ।
ਅਗਲਾ ਕਹਿ ਦੂ ਵੀ ਗੋਖੂ ਮਿੱਠਾ ਪਾਣੀ ਪਿਆਉਣਾ, ਮੈਥੋਂ ਬੜੀ ਧੀਂਗ ਧੀਂਗ ਦੁਨੀਆ ਪਈ ਆ, ਪਰ ਕੱਲੇ ਮਿੱਠੇ ਪਾਣੀ ਨਾਲ ਨਹੀਂ ਇਹ ਵੀ ਮੈਂ ਜਾ ਕੇ ਮਿੱਠੇ ਪਾਣੀ ਨਹੀਂ ਇਹਨਾਂ ਨਾਲ ਪਿਆਰ ਪਾ ਲੂੰ, ਜਿਹੜਾ ਇਹਨਾਂ ਨਾਲ ਆਹ ਪਿਆਰ ਆ ਨਾ ਉਹ ਨਹੀਂ ਅਗਲਾ ਦਿੰਦਾ।
ਹੂੰ ਹੂੰ ਹੂੰ
ਮੈਂ ਜਿੰਨਾ ਚਿਰ ਇਹਨਾਂ ਦੇ ਵਿੱਚ ਬਹਿ ਕੇ ਰੋਟੀ ਨਾ ਖਾਵਾਂ, ਮੈਨੂੰ ਰੋਟੀ ਹਾਜ਼ਮੀ ਨਹੀਂ ਆਉਂਦੀ।
ਹੂੰ ਹੂੰ।
ਮੈਂ ਰਾਤ ਨੂੰ ਇਹਨਾਂ ਦੇ ਵਿੱਚ ਬਹਿਣਾ, ਫਿਰ ਐਂ ਬੈਠੀਆਂ ਹੁੰਦੀਆਂ, ਫਿਰ ਇਹ ਕਹੀ ਆ ਜਾ ਤੂੰ ਨਹਾ ਲਾ ਰੋਟੀ। ਮੈਂ ਕਿਹਾ ਪਈਆਂ ਰਹਿਣ ਦੇ, ਠਰ ਜਾਂਦੇ, ਮੈਂ ਤਾਂ ਫੇਰ ਖਾ ਲੂੰ, ਹਜੇ ਨਹੀਂ ਮੇਰਾ ਇਹਨਾਂ ਚੋਂ ਮਨ ਭਰਿਆ।
ਹੂੰ।
ਫਿਰ
ਬਾਈ ਜਦੋਂ ਜਵਾਨੀ 'ਚ ਗਰੀਬੀ ਹੁੰਦੀ ਸੀ, ਬੱਕਰੀਆਂ ਹੁੰਦੀਆਂ ਸੀ ਥੋੜੀਆਂ, ਉਦੋਂ ਕਦੇ ਸੋਚਿਆ ਸੀ ਵੀ ਇੱਥੇ ਪਹੁੰਚਾਂਗੇ ਜਿੱਥੇ ਹੁਣ?
ਹਾਂ ਨਾ, ਪਰ ਪਿਆਰ ਇੰਨੀ ਸੀ।
ਹਾਂ।
ਮੈਂ ਗਰੀਬੀ 'ਚ ਹੁੰਦਾ ਸੀ, ਪਰ ਖਾਣੋਂ ਪਿਆਣੋਂ ਇਹਨਾਂ ਨੂੰ ਮੈਂ ਪਿਆਰ ਇੰਨੀ ਦਿੰਦਾ ਸੀ ਕਰਮ ਵਾਲੀਆਂ ਨੂੰ।
ਠੀਕ ਹੈ ਬਾਈ।
ਅਸਾਂ ਲੱਗੇ ਉਦੋਂ ਵੀ ਅਸੀਂ ਤਾਂ ਐਂ ਗੱਲ ਨਾਲ ਲਾਉਂਦਾ ਸੀ ਮੈਂ, ਤੇ ਐਂ ਨਹੀਂ ਸੀ ਵੀ ਸਾਡੇ ਨਾਲ ਪਾਲੀ ਜਾਂ ਛਟੀ ਮਾਰ ਜੂ ਇਹਨਾਂ ਦੀ।
ਹਾਂ। ਅੱਛਾ।
ਮੇਰੀ ਬੱਕਰੀ ਨੂੰ ਘਰੇ ਆ ਚਾਹੇ ਚੁੱਲ੍ਹੇ ਤੇ ਜਾਲੀ ਜਾਏ ਬੜੇ, ਆਪਣੀ ਬੱਕਰੀ ਨੂੰ ਐ ਨਹੀਂ ਵੀ ਘਰ ਦਾ ਵੀ ਛਟੀ ਮਾਰੂ। ਮੇਰਾ ਪਿਓ ਕਹਿੰਦਾ ਹੁੰਦਾ ਸੀ, ਦੇਖੀ ਜਿਹੜਾ ਬੱਕਰੀ ਆ, ਕਹਿੰਦਾ ਮੇਰਾ ਯਾਰ ਨਹੀਂ ਬਰੇ ਭੱਗ ਜਾ ਮੇਰੀਆਂ ਬੱਕਰੀਆਂ ਚੋਂ।
ਠੀਕ ਹੈ।
ਤੇ ਉਹੀ ਹਾਲ ਮੇਰਾ ਵੀ ਮੈਂ ਜਿਹੜਾ ਮੇਰੀ ਬੱਕਰੀ ਨੂੰ ਬੁਰਾ ਮਨਾਉਂਦਾ ਨਹੀਂ, ਮੇਰੇ ਕੋਲ ਆਵੇ ਕੋਈ ਰਿਸ਼ਤੇਦਾਰ ਆ ਜਿਹੜਾ ਮੇਰੀਆਂ ਜਵੇ ਮੇਰੇ ਵਾਂਗੂ ਬੈਠੂ, ਉਹ ਮੇਰਾ ਯਾਰ ਆ।
ਹਾਂ। ਹੂੰ। ਜਿਹੜੇ ਲੋਕ ਟੀਚਰਾਂ ਕਰਦੇ ਸੀ ਪਹਿਲਾਂ, ਅੱਜ ਹੁਣ ਫਿਰ ਨਿਗਾਹ ਮਿਲਾਉਂਦੇ ਆ ਬਾਈ ਤੇਰੇ ਨਾਲ ਕਿ ਨਹੀਂ?
ਹਾਂ ਹਾਂ, ਹੁਣ ਤਾਂ ਫੋਟੋਆਂ ਖਿਚਾਉਂਦੇ ਆ।
ਹਾਂ।
ਹੁਣ ਜਿਹੜੇ ਕਿਸੇ ਦੇ ਨਾਲ ਕਹਿੰਦਾ ਇਹ ਮੈਥੋਂ ਪਾਸਾ ਚੱਲ ਆਪਾਂ ਨਾਂ ਨਹੀਂ ਲੈਣਾ, ਕਹਿੰਦੇ ਇਹ ਕੀ ਕਰਨ ਵਾਲੇ ਦਾ ਭੈਣ ਚੋ ਬੱਕਰੀਆਂ ਦਾ ਖਰਚਾ ਬੱਕਰੀਆਂ ਨੂੰ ਹੀ ਖਵਾ ਦਿੰਦਾ।
ਹਾਂ।
ਕਈ ਮੈਂ ਸੁਣਿਆ ਸੀ ਕਹਿੰਦਾ ਜੇ ਪੰਦਰਾਂ ਹਜ਼ਾਰ ਦਾ ਦੁੱਧ ਪਾਉਂਦਾ ਨਾ, ਪੰਜ ਹਜ਼ਾਰ ਬੱਕਰੀਆਂ ਨੂੰ ਵੀ ਖਵਾ ਦਿੰਦਾ।
ਅੱਛਾ।
ਮੈਂ ਕਿਹਾ ਮੈਂ ਖਵਾਉਣਾ, ਸੋਥੋਂ ਮੰਗ ਕੇ ਨਹੀਂ ਕਦੇ ਖਵਾਇਆ।
ਹੂੰ।
ਤੇ ਤੁਸੀਂ ਤੇ ਅੱਜ ਉਹ ਬੰਦੇ ਕਹਿੰਦੇ ਆ, ਕਹਿੰਦੇ ਉਹ ਵਾਕਈ ਭੈਣ ਚੋ ਸਹੀ ਸੀ ਤੂੰ।
ਹੂੰ। ਹੂੰ। ਬਾਈ ਭੈਣ ਦਾ ਕਿੰਨਾ ਕੁ ਸਾਥ ਰਹਿੰਦਾ ਜਿਵੇਂ ਆਪਾਂ ਦੇਖਦੇ ਆ?
ਬਹੁਤ ਬੰਦ ਕਰ ਲਾ ਬਾਈ, ਮੈਂ ਐ ਨਹੀਂ ਫੜਾ ਮਾਰਦਾ, ਮੈਂ ਕੱਲਾ, ਮੇਰੇ ਨਾਲ ਪਰਿਵਾਰ ਬਹੁਤ ਆ।
ਹੂੰ।
ਉਹਨੇ ਵੀ ਐ ਨਹੀਂ, ਉਹਨੂੰ ਵੀ ਨਹਾਉਣ ਦਾ ਨਹੀਂ ਵੀ ਕਿਤੇ ਅਸੀਂ ਨਹਾਉਣਾ ਆ, ਜਿਵੇਂ ਭੈਣਾਂ ਨਹਾ ਕੇ ਸੁਰਖੀਆਂ ਬਿੰਦੀਆਂ, ਉਹਦਾ ਕਦੇ ਕਰਮ ਵਾਲੀ ਨੇ ਲਾਈ ਨਹੀਂ ਕਦੇ ਨਾ।
ਹੂੰ। ਅੱਛਾ।
ਇਹੋ ਜਿਹਾ ਤਾਂ ਖਰਚਾ ਹੈ ਨਹੀਂ ਸਾਡਾ ਨਾ, ਜਿਵੇਂ ਪਾਰਲਰਾਂ ਪੂਲਰਾਂ 'ਚ ਇਹ ਤਾਂ ਉਹ ਤਾਂ ਮੇਰੇ ਵਾਂਗੂ ਸਿੱਧੂ ਹੀ ਆ।
ਹੂੰ। ਹੂੰ। ਅੱਛਾ।
ਹਾਂ, ਅਸੀਂ ਆਪਦੀ ਜਗ੍ਹਾ ਤੇ ਸਹੀ ਆ ਯਾਰ, ਲੋਕ ਸਾਨੂੰ ਚਾਹੇ ਮਾੜਾ ਕਹੀ ਜਾਂ ਕੁਛ ਕਹੀ ਜਾਣ, ਕਿਉਂ ਵੀਰੇ ਸਾਨੂੰ ਰੱਬ ਨੂੰ ਪਤਾ ਜਾਂ ਸਾਨੂੰ ਪਤਾ।
ਠੀਕ। ਹਾਂ। ਇੱਕ ਤੁਸੀਂ ਜਿਹੜਾ ਫੌਜੀਆਂ ਵਾਲੀ ਗੱਲ ਕੀਤੀ ਸੀ, ਉਹ ਲੋਕਾਂ ਨੂੰ ਗਲਤਫਹਿਮੀ ਹੋ ਗਈ ਸੀ ਵੀ ਤੁਸੀਂ ਕਿਹਾ ਸੀ ਫੌਜੀ ਨੀ ਰੀਸ ਕਰਦਾ, ਉਹ ਤੁਹਾਨੂੰ ਫੋਨ ਆਏ ਕਿਸੇ ਫੌਜੀ ਦਾ, ਹਨਾ?
ਹਾਂ, ਬਹੁਤ ਬਹੁਤ ਹੁਣ ਵੀ ਆਉਂਦੇ ਆ। ਮੈਂ ਤੇਰੀ ਇੱਥੇ ਭਰਾ ਮਿਲ ਕੇ ਗਿਆ ਫੌਜੀ ਮੈਨੂੰ, ਹੁਣ ਛੁੱਟੀ ਆਇਆ ਹੋਇਆ ਕਦੇ, ਸਿੱਧਾ ਮੇਰੇ ਕੋਲ ਆਇਆ।
ਹੂੰ।
ਨਹੀਂ ਫੌਜੀ ਬੰਦਾ ਲਗਾ ਛੁੱਟੀ ਚਲੋ ਵਿੱਚ ਸਾਰੇ ਭਰਾ, ਤੇ ਉਹਦੇ ਮੇਰੇ ਕੋਲ ਇੱਥੇ ਬੈਠਾ ਰਿਹਾ ਐਸੇ ਮੰਜੀ ਤੇ।
ਠੀਕ। ਅੱਛਾ।
ਹਾਂ, ਉਹਦੇ ਇੱਥੇ ਬਹਿ ਕੇ ਬਹੁਤ ਗੱਲਾਂ ਕਰੀਆਂ, ਕਹਿੰਦਾ ਯਾਰ ਬਾਈ ਮੈਨੂੰ ਤੇਰੀਆਂ ਵੀਡੀਓ ਬਹੁਤ ਸੋਹਣੀਆਂ ਤੇ ਅਸੀਂ ਸਾਰਾ ਟੱਬਰ ਤੇਰਾ ਫੈਨ ਆ, ਸਾਰਾ ਟੱਬਰ।
ਠੀਕ ਆ ਬਾਈ, ਤੇ ਠੀਕ ਆ ਬਾਈ ਗੋਖੂ, ਧੰਨਵਾਦ ਬਾਈ ਬਹੁਤ ਬਹੁਤ।
ਹਾਂ ਠੀਕ, ਹਾਂ
ਬਾਕੀ ਜਦੋਂ ਬਾਈ ਦੀਆਂ ਬੱਕਰੀਆਂ ਸੂਣਗੀਆਂ ਉਦੋਂ ਆਪਾਂ ਵੀਡੀਓ ਲੈ ਕੇ ਆਵਾਂਗੇ।
ਹਾਂ, ਆਹ ਭਾਣ ਦਾ ਬੱਚਾ ਆਪਾਂ ਆਪ ਘਰੇ ਰੱਖਾਂਗੇ ਜਿਵੇਂ ਇਹਦਾ ਇਹਦਾ ਇਹ ਇਹ ਬਾਈ ਆਪਣੇ ਘਰ ਦੀਆਂ ਬੱਕਰੀਆਂ ਦੀਆਂ, ਤੇ ਇਹ ਬੱਕਰਾ ਲਿਆ ਸੀ ਮੁੱਲ ਬਾਈ, ਚੈਣੇ ਕੋਲੇ ਵੀ ਪੱਠਾਂ ਫਿਰਦੀਆਂ, ਬੁਰਜ ਤੋਂ ਲਿਆਂਦਾ ਸੀ ਕਾਲਾ ਬੱਕਰਾ।
ਅੱਛਾ, ਰੱਖਣਾ ਬਾਈ ਇਹਦਾ। ਇਹ ਕਿਹੜੇ ਅਸਲੇ ਚੋਂ ਆ ਬਾਈ? ਹਾਂ। ਪਹਿਲਣ ਸੂਨਾ ਨੇ ਪਹਿਲਣ।
ਪਹਿਲਣ ਪਹਿਲਣ ਬਾਈ ਪਹਿਲਣ।
ਬਾਈ ਐਡੀਆਂ ਐਡੀਆਂ ਬੱਕਰੀਆਂ ਨਾ ਲੋਕ ਬੁੱਢੀਆਂ ਕਰ ਦਿੰਦੇ ਆ, ਤੁਰਨੋਂ ਰਹਿ ਜਾਂਦੀਆਂ।
ਹਾਂ, ਆ ਪੈਰ ਕਿਤੇ ਮਰਜ਼ੀ ਨਿਗਾਹ ਮਾਰ ਜੀ ਤਾਂ ਬਾਈ।
ਤੇ ਆਹ ਵਿੱਢ ਵੇਖੋ ਬੱਕਰੀ ਦਾ। ਤੇ ਦੰਦ ਕਿੰਨੇ ਆ ਬਾਈ ਇਹ?
ਆ ਦੇ ਛੇ ਦੰਦ ਆ ਨਾ ਪੱਠ।
ਛੇ ਦੰਦ ਆ ਬਾਈ।
ਹਾਂ ਦੇਖ ਲੈ ਬਾਈ, ਆ ਲੈ
ਤੇ ਬਾਈ ਨੇ ਇਹਨੂੰ ਹਜੇ ਪਹਿਲੀ ਵਾਰ ਸਵਾਉਣਾ।
ਸਵਾਉਣਾ ਹੈ ਤਾਂ
ਲੈ ਬਾਈ ਤੋਰ ਕੇ ਦਿਖਾਈ ਉਧਰ ਨੂੰ, ਕਰੋ ਚੈੱਕ ਬਾਈ। ਕਿੰਨਾ ਵਜਨ ਹੋਊਗਾ ਇਹਦੇ ਚ?
ਭਾਈ ਹੋਊ ਕਮਾਂਟਲ ਯਾਰ, ਕਮਾਂਟਲ ਹੋਊ ਵੱਧ
ਹੈਂ, ਕੁਆਂਟਲ ਦੇ ਨੇੜੇ ਹੋਊ ਬਾਈ। ਹਾਂ, ਬੱਕਰੀ ਬਾਈ ਪਲੀ ਬਹੁਤ ਆ, ਦੇਖੋ ਤੁਸੀਂ ਹਨਾ।
ਹੋਊ ਕਮਾਂਟਲ ਯਾਰ ਬਾਈ।
ਤੇ
ਇਹ ਚ ਨਿਰਾ ਦੁੱਧ ਹੀ ਪਿਆ
ਹਾਂ, ਬੱਚਾ ਕੱਢੂ ਮੁਦਕਰ ਵਰਗਾ।
ਯਾਰ। ਤੂੰ ਦੇਖੀ ਤਾਂ ਸਹੀ ਜ਼ਮੀਨ ਸੱਦੂ ਤੈਨੂੰ ਵੀ।
ਠੀਕ ਹੈ।
ਦੇਖ ਬਾਈ ਆਪਣੀ ਛੂਪੀ ਘੋੜੀ ਘੋੜ ਹੋਈ ਆ ਬਾਈ।
ਹਾਂ,
ਜੇ ਤਾਂ ਖੋਲੀ ਤੇ ਜਾ ਕੇ ਅਗਲਾ ਹੁਣ ਇੱਕ ਚੱਲ ਆਪਾਂ ਕਾਹਨੂੰ ਦੱਸਣਾ। ਇੱਕ ਭਰਾ ਇੱਕ ਦਿਨ ਲੇਟ ਲੇਟ ਗਿਆ, ਪੈਸੇ ਕਹਿੰਦਾ ਜੀ ਤੂੰ ਇੱਕ ਵਾਰੀ ਆ ਮੰਜੀ ਭਰ ਦੂੰ, ਕਹਿੰਦਾ ਤੇਰੇ ਪੱਠ ਮੈਂ ਨਹੀਂ, ਮੈਂ ਸਵਾਉਂਗਾ ਇਹਨੂੰ, ਇਹਨੂੰ ਸਵਾ ਕੇ ਰਿਜ਼ਲਟ ਲੈਣਾ ਇਹਦਾ।
ਅੱਛਾ, ਹਾਂ ਠੀਕ ਹੈ ਬਾਈ।
ਮੈਂ ਕਿਹਾ ਮੈਂ ਵੀ ਬਾਈ ਜਿਵੇਂ ਮਾਂ ਨੀ ਪੁੱਤਾਂ ਨੇ ਸੁੱਖਾਂ ਸੁੱਖਦੀਆਂ, ਮੇਰਾ ਪੁੱਤ ਫੌਜੀ ਲੱਗੂ, ਮੇਰਾ ਪੁੱਤ ਨਹੀਂ, ਤੇ ਮੈਂ ਵੀ ਮੈਂ ਕਿਹਾ ਮੈਂ ਸੁੱਖਾਂ ਸੁੱਖ ਸੁੱਖ ਕੇ ਪਾਲੀ ਆ ਵੀ ਮੈਂ ਇਹਦੇ ਸਿਰ ਤੇ ਕੁਝ ਬਣਨਾ।
ਚਲੋ ਬਾਈ ਠੀਕ ਆ ਫਿਰ। ਹੂੰ ਹੂੰ ਹੂੰ
ਕਹਿੰਦਾ ਚੱਲ ਤੇਰੀ ਖੁਸ਼ੀ ਆ।
ਠੀਕ ਆ ਬਾਈ ਗੋਖੂ, ਧੰਨਵਾਦ ਬਾਈ।
ਠੀਕ ਆ ਵੀਰੇ, ਧੰਨਵਾਦ ਵੀਰੇ।